ਇੱਕ ਵਾਰੀ ਕਹਿੰਦੇ ਗੁਰੂ ਹਰਕ੍ਰਿਸ਼ਨ ਮਹਾਰਾਜ ਦਾ ਦਰਬਾਰ ਸਜਿਆ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ। ਹੁਣ ਦੂਰ ਦੁਰਾਡੇ ਤੋਂ ਸਿੱਖ ਸੰਗਤਾਂ ਆਉਂਦੀਆਂ ਨੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਕੋਈ ਪਰਿਵਾਰ ਦੀ ਸੁੱਖ ਸ਼ਾਂਤੀ ਲਈ, ਕੋਈ ਬੱਚਿਆਂ ਦੀ, ਕੋਈ ਕਾਸੇ ਲਈ, ਕੋਈ ਕਾਸੇ ਲਈ। ਬੜੀਆਂ ਸੰਗਤਾਂ ਆਉਂਦੀਆਂ ਨੇ ਕਾਬੁਲ ਤੋਂ, ਲਾਹੌਰ ਤੋਂ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸੰਗਤਾਂ ਆਉਂਦੀਆਂ ਨੇ। ਕਈ ਕਈ ਦਿਨ ਕੀਰਤਪੁਰ ਸਾਹਿਬ ਦੀ ਧਰਤੀ ਤੇ ਰਹਿ ਕੇ ਸੇਵਾ ਕਰਕੇ ਤੇ ਗੁਰੂ ਦੀਆਂ ਖੁਸ਼ੀਆਂ ਲੈ ਕੇ, ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚੋਂ ਖੁਸ਼ੀਆਂ ਲੈ ਕੇ ਸੰਗਤਾਂ ਵਾਪਸ ਆਪੋ ਆਪਣੇ ਘਰਾਂ ਨੂੰ ਚਲੀਆਂ ਜਾਂਦੀਆਂ ਨੇ। ਇੱਕ ਵਾਰੀ ਕਹਿੰਦੇ ਲਾਹੌਰ ਤੋਂ ਸੰਗਤਾਂ ਆ ਰਹੀਆਂ ਨੇ ਕੀਰਤਪੁਰ ਸਾਹਿਬ ਦੀ ਧਰਤੀ ਦੇ ਵੱਲ। ਜਥਾ ਦਾ ਵਿੱਚ ਬੀਬੀਆਂ ਨੇ, ਗੁਰਸਿੱਖ ਨੇ, ਬਾਣੀ ਪੜ੍ਹਦੇ, ਸ਼ਬਦ ਪੜ੍ਹਦੇ ਆਉਂਦੇ ਨੇ, ਵਡਿਆਈ ਕਰਦੇ ਆਉਂਦੇ ਨੇ ਮੇਰੇ ਮਾਲਕ ਦੀ, ਪਰਮਾਤਮਾ ਦੀ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਿਨ੍ਹਾਂ ਨੇ ਧਿਆਇਆ, ਜਿਨ੍ਹਾਂ ਨੇ ਸਿਮਰਿਆ, ਜਿਨ੍ਹਾਂ ਨੇ ਯਾਦ ਕੀਤਾ ਤੇ ਪਾਤਸ਼ਾਹ ਜੀ ਪਹੁੰਚੇ ਵੀ ਨੇ। ਜਦੋਂ ਕਹਿੰਦੇ ਸੰਗਤਾਂ ਤੁਰੀਆਂ ਨੇ, ਗੁਰਬਾਣੀ ਦੇ ਸ਼ਬਦ ਪੜ੍ਹਦੇ ਆਉਂਦੀਆਂ ਨੇ, ਕਹਿੰਦੇ ਪੜ੍ਹਦੇ ਪੜ੍ਹਦੇ ਇੱਕ ਪਿੱਛੇ ਕਹਿੰਦੇ ਕੋਈ ਚੋਰ ਲੱਗ ਗਿਆ। ਇੱਕ ਚੋਰ ਸੀ, ਇੱਕ ਧਾਵੜੀ ਸੀ, ਜਿਹਦਾ ਕੰਮ ਹੀ ਇਹ ਸੀ ਪਿਆਰਿਓ, ਚੋਰੀ ਕਰਨਾ, ਡਾਕੇ ਮਾਰਨੇ। ਉਹ ਵੀ ਆਪਣੀ ਤਲਾਸ਼ ਦੇ ਵਿੱਚ ਸੀ। ਸਤ ਸੰਗਤ ਕਿਹਨੂੰ ਕਹਿੰਦੇ ਨੇ? ਜਿੱਥੇ ਕਿ ਸੱਚ ਦੀ ਗੱਲ ਹੁੰਦੀ ਹੋਵੇ। ਇਕੱਠ ਨੂੰ ਸੰਗਤ ਨਹੀਂ ਕਹਿੰਦੇ, ਕਿਉਂ ਇਕੱਠ ਦੇ ਵਿੱਚ ਚੋਰ ਵੀ ਆਉਂਦੇ ਨੇ, ਲੁਟੇਰੇ ਵੀ ਆਉਂਦੇ ਨੇ, ਸਾਰੇ ਤਰ੍ਹਾਂ ਦੇ ਬੰਦੇ ਸੰਗਤ ਵਿੱਚ ਆਉਂਦੇ ਨੇ। ਕਹਿੰਦੇ ਕੀ ਹੋਇਆ, ਕੀਰਤਪੁਰ ਸਾਹਿਬ ਦੀ ਧਰਤੀ ਦੇ ਵੱਲ ਕਹਿੰਦੇ ਸੰਗਤਾਂ ਆ ਰਹੀਆਂ ਨੇ, ਬਾਣੀ ਪੜ੍ਹਦੇ, ਸ਼ਬਦ ਪੜ੍ਹਦੇ। ਪਿੱਛੋਂ ਕਹਿੰਦੇ ਵੀ ਉਡੀਕ ਵਿੱਚ ਸੀ ਵੀ ਕਿਤੇ ਕੋਈ ਇਕੱਠ ਭੀੜ ਮਿਲੇ ਤੇ ਮੇਰਾ ਦਾਅ ਲੱਗੇ ਤੇ ਮੈਂ ਚੋਰੀ, ਕੋਈ ਵਸਤੂ, ਕੋਈ ਨਕਦੀ ਮਾਇਆ ਮਿਲ ਜੇ, ਕੋਈ ਸੋਨਾ ਚਾਂਦੀ ਮਿਲ ਜੇ ਤੇ ਮੈਂ ਲੁੱਟ ਕੇ ਲੈ ਜਾਵਾਂਗਾ, ਕਿਤੇ ਦਾਅ ਲੱਗਿਆ ਨਾ। ਇਹ ਸੰਗਤਾਂ ਦੇ ਪਿੱਛੇ ਪਿੱਛੇ ਤੁਰਿਆ ਆਉਂਦਾ ਗਾ, ਕਿਤੇ ਰਸਤੇ 'ਚ ਦਾਅ ਲੱਗਿਆ ਨਾ। ਸੰਗਤਾਂ ਬਾਣੀ ਪੜ੍ਹਦੀਆਂ ਪੜ੍ਹਦੀਆਂ ਕਹਿੰਦੇ ਜਦੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੀਆਂ, ਜਿੱਥੇ ਮੇਰੇ ਪਾਤਸ਼ਾਹ ਦਾ ਦਰਬਾਰ ਸਜਿਆ, ਬੇਅੰਤ ਸੰਗਤਾਂ ਬੈਠੀਆਂ ਨੇ, ਇੱਕ ਨਹੀਂ ਦੋ ਨਹੀਂ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ। ਕੀਰਤਪੁਰ ਸਾਹਿਬ ਜੀ ਦੇ ਧਰਤੀ ਦੇ ਉੱਪਰ ਬੜਾ ਇਕੱਠ ਹੈਗਾ, ਬੜੀ ਰੌਣਕ ਆ ਗਈ। ਇਹਨੇ ਸੋਚਿਆ ਮਨਾ ਜੇ ਇਹਨਾਂ ਦੇ ਕੋਲ ਦਾਅ ਨਹੀਂ ਲੱਗੇ ਤੇ ਇੱਥੇ ਤਾਂ ਬੜੀ ਭੀੜ ਆ, ਬੜਾ ਇਕੱਠ, ਇੱਥੇ ਮਿਲ ਜੇਗਾ ਕੁਝ ਨਾ ਕੁਝ, ਇੱਥੋਂ ਤਾਂ ਕੁਝ ਨਾ ਕੁਝ ਦਾਅ ਲੱਗ ਜੇਗਾ। ਕਹਿੰਦੇ ਜਦੋਂ ਸੰਗਤਾਂ ਕਹਿੰਦੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੀਆਂ, ਕਹਿੰਦੇ ਪਹਿਲਾਂ ਆ ਕੇ ਉਹਨਾਂ ਨੇ ਇਸ਼ਨਾਨ ਕਰਕੇ ਪਹਿਲਾਂ ਗੁਰੂ ਕੇ ਲੰਗਰਾਂ ਦੇ ਵਿੱਚ ਭੋਜਨ ਪ੍ਰਸ਼ਾਦਾ ਛਕਣ ਦੇ ਲਈ ਕਹਿੰਦੇ ਸੰਗਤਾਂ ਪਹੁੰਚੀਆਂ ਨੇ ਗੁਰੂ ਕੇ ਲੰਗਰਾਂ ਦੇ ਵਿੱਚ, ਤੇ ਪਿੱਛੇ ਪਿੱਛੇ ਆ ਰਿਹਾ ਹੈਗਾ। ਇਹਨੇ ਵੀ ਸੋਚਿਆ ਮਨਾ ਬੜਾ ਟਾਈਮ ਹੋ ਚੁੱਕਿਆ, ਨਾ ਰਸਤੇ 'ਚ ਕੁਝ ਮਿਲਿਆ ਪੀਣ ਵਾਸਤੇ ਨਾ ਖਾਣ ਵਾਸਤੇ, ਤੇ ਮੈਂ ਵੀ ਛਕ ਲਾਂ ਕੁਝ ਨਾ ਕੁਝ। ਇਹਨੇ ਵੀ ਕਹਿੰਦੇ ਪਿੱਛੇ ਪਿੱਛੇ ਜਿੱਥੇ ਜੋੜੇ ਸੰਗਤ ਨੇ ਲਾਹੇ ਨੇ ਉੱਥੇ ਇਹਨੇ ਜੋੜੇ ਲਾਹ ਦਿੱਤੇ। ਇਹ ਵੀ ਕਹਿੰਦੇ ਸੰਗਤਾਂ ਦੇ ਨਾਲ ਲੰਗਰ ਦੇ ਵਿੱਚ ਪੰਗਤਾਂ ਦੇ ਵਿੱਚ ਬੈਠ ਗਿਆ, ਪੱਟੀਆਂ ਦੇ ਉੱਪਰ ਬੈਠ ਕੇ। ਇਹਦੇ ਹੱਥ ਦੇ ਵਿੱਚ ਵੀ ਜੇ ਸੰਗਤਾਂ ਦੇ ਹੱਥ 'ਚ ਥਾਲ ਆਏ ਨੇ, ਬਰਤਨ ਆਏ ਨੇ, ਇਹਦੇ ਹੱਥ ਵਿੱਚ ਹੀ ਕਹਿੰਦੇ ਸੇਵਾਦਾਰਾਂ ਨੇ ਬਰਤਨ ਫੜਾਏ ਨੇ। ਸਬਜ਼ੀ ਆਈ, ਚਾਵਲ ਆਏ, ਪ੍ਰਸ਼ਾਦਾ ਆਇਆ। ਜਦੋਂ ਭੋਜਨ ਪਾ ਦਿੱਤਾ ਤੇ ਸਾਰੀ ਸੰਗਤ ਨੇ ਕਹਿੰਦੇ ਪ੍ਰਸ਼ਾਦੇ ਫੜ ਕੇ ਕਹਿੰਦੇ ਮੱਥੇ ਦੇ ਨਾਲ ਲਾ ਕੇ ਸ਼ੁਕਰਾਨਾ ਕੀਤਾ, ਧੰਨਵਾਦ ਕੀਤਾ, ਸੱਚੇ ਪਾਤਸ਼ਾਹ ਜੀ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਸੱਚੇ ਪਾਤਸ਼ਾਹ ਜੀ, ਤੁਹਾਡੀ ਕਿਰਪਾ ਹੋਈ, ਗੁਰੂ ਕਾ ਲੰਗਰ ਪ੍ਰਸ਼ਾਦਾ। ਅਰਦਾਸ ਕੀਤੀ, ਵਾਹਿਗੁਰੂ ਦਾ ਜਾਪ ਕੀਤਾ। ਇਸ ਚੋਰ ਨੇ, ਧਾਵੜੀ ਨੇ ਵੀ ਪਹਿਲੀ ਵਾਰੀ ਵੇਖੋ, ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਪੰਗਤ ਦੇ ਵਿੱਚ ਬੈਠ ਕੇ ਭੋਜਨ ਛਕਣਾ ਕੀਤਾ। ਪਹਿਲੀ ਵਾਰੀ ਇਹਨੇ ਮੁਖ ਦੇ ਵਿੱਚੋਂ ਵਾਹਿਗੁਰੂ ਕਿਹਾ, ਪਹਿਲੀ ਵਾਰੀ। ਹੁਣ ਸੋਚ ਕੇ ਵੇਖੋ, ਜਿਹਨੇ ਪਹਿਲੀ ਵਾਰੀ ਰੱਬ ਦਾ ਨਾਮ ਲਿਆ ਹੋਵੇ ਭੋਜਨ ਛਕਣ ਵੇਲੇ, ਗੁਰੂ ਕੇ ਲੰਗਰਾਂ ਦੇ ਵਿੱਚ ਬੈਠਣ ਵਾਸਤੇ, ਰੱਬ ਦਾ ਨਾਮ ਲੈ ਕੇ ਭੋਜਨ ਛਕਿਆ ਹੋਵੇ ਪਿਆਰੇ, ਉਹ ਵੀ ਕਹਿੰਦੇ ਅੰਮ੍ਰਿਤ ਬਣ ਜਾਂਦਾ ਗਾ। ਹੁਣ ਜਦੋਂ ਭੋਜਨ ਛਕਿਆ, ਰੱਬ ਦਾ ਨਾਮ ਲੈ ਕੇ ਗੁਰੂ ਜੀ ਨੂੰ ਯਾਦ ਕਰਕੇ, ਉਹ ਭੋਜਨ ਦਾ ਅਸਰ ਹੋਣਾ ਹੀ ਹੋਣਾ ਸੀ, ਪ੍ਰਭਾਵ ਹੀ ਹੋਣਾ ਸੀ ਉਹਦਾ। ਉਹ ਤਾਂ ਪੈਣਾ ਹੀ ਪੈਣਾ ਸੀ ਅਸਰ, ਚੰਗੀ ਸੰਗਤ ਦਾ ਅਸਰ ਪੈਂਦਾ ਹੈਗਾ। ਹੁਣ ਇਸ ਚੋਰ ਦੇ ਉੱਪਰ ਉਸ ਭੋਜਨ ਦਾ, ਪ੍ਰਸ਼ਾਦੇ ਦਾ ਬੜਾ ਅਸਰ ਪਿਆ, ਰੱਬ ਦਾ ਨਾਮ ਲਿਆ।
ਜਦੋਂ ਭੋਜਨ ਛਕ ਕੇ ਕਹਿੰਦੇ ਅਰਦਾਸ ਕਰਕੇ ਬਰਤਨ ਚੁੱਕੇ ਕਹਿੰਦੇ, ਇਹ ਮਨ ਵਿੱਚ ਸੋਚਦਾ, ਮਨਾ ਆਇਆ ਤੂੰ ਕਿਹੜੇ ਕੰਮ ਲਈ ਹੈ ਤੇ ਇੱਥੇ ਤਾਂ ਬੜਾ ਆਨੰਦ ਆਗਾ। ਇੱਕ ਮਨ ਕਰਦਾ ਵੀ ਬੇਈਮਾਨੀ ਛੱਡ ਦੇ, ਚੋਰੀ ਛੱਡ ਦੇ। ਇੱਕ ਮਨ ਕਹਿੰਦਾ ਕਿਤੇ ਦਾਅ ਲੱਗ ਜੇ, ਜਿਹੜੇ ਕੰਮ ਆਇਆ ਉਹ ਕਰ। ਮਨ ਬਦਲਦਾ ਜਾਂਦਾ ਗਾ ਥੋੜਾ ਥੋੜਾ। ਹੁਣ ਸਾਰੀ ਸੰਗਤ ਨੇ ਬਰਤਨ ਸਾਫ਼ ਕੀਤੇ, ਇਹਨੇ ਵੀ ਕੀਤੇ। ਕਹਿੰਦੇ ਪੰਜ ਇਸ਼ਨਾਨਾਂ ਕਰਕੇ ਹੁਣ ਗੁਰੂ ਕੇ ਚਰਨਾਂ ਦੇ ਵਿੱਚ ਚੱਲੀਆਂ ਨੇ ਸੰਗਤਾਂ। ਕਿੱਥੇ? ਜਿੱਥੇ ਗੁਰੂ ਪਾਤਸ਼ਾਹ ਦਾ ਕਹਿੰਦੇ ਦਰਬਾਰ ਸਜਿਆ ਗਾ, ਅੱਠਵੇਂ ਪਾਤਸ਼ਾਹ ਦਾ। ਇਹ ਸੋਚਦਾ, ਮਨਾ ਤੈਂ ਦਰਬਾਰ ਦੇ ਵਿੱਚ ਕੀ ਕਰਨ ਜਾਣਾਗਾ, ਤੂੰ ਜਿਹੜੇ ਕੰਮ ਆਇਆ ਉਹ ਕਰ, ਤੂੰ ਬਾਹਰ ਵੇਖ ਲੈ, ਗੇੜਾ ਮਾਰ ਲੈ, ਕਿਤੇ ਤੇਰਾ ਦਾਅ ਲੱਗ ਜੇਗਾ। ਇਹਨੇ ਸੋਚਿਆ ਨਹੀਂ, ਸ਼ਾਇਦ ਕਿਤੇ ਅੰਦਰ ਦਾਅ ਲੱਗ ਜੇ। ਹੁਣ ਸੰਗਤਾਂ ਕਹਿੰਦੇ ਦਰਸ਼ਨ ਕਰਨ ਵਾਸਤੇ ਗੁਰੂ ਕੇ ਚਰਨਾਂ ਵਿੱਚ, ਗੁਰੂ ਕੇ ਦਰਬਾਰ ਵਿੱਚ ਪਹੁੰਚੀਆਂ ਨੇ। ਜਦੋਂ ਤਖਤ ਲੱਗਿਆ, ਅੱਠਵੇਂ ਪਾਤਸ਼ਾਹ ਗੁਰੂ ਮਹਾਰਾਜ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਤਖਤ ਦੇ ਉੱਪਰ ਬੈਠੇ ਨੇ, ਗੱਦੀ ਦੇ ਉੱਪਰ ਸੁਭਾਏਮਾਨ ਨੇ। ਗੁਰਬਾਣੀ ਦੀ ਗੁਰਮਤਿ ਦੀਆਂ ਵਿਚਾਰਾਂ ਚੱਲ ਰਹੀਆਂ ਨੇ। ਪਹਿਲਾਂ ਰਬਾਬੀਆਂ ਨੇ ਕੀਰਤਨ ਕੀਤਾ, ਸਮਾਪਤੀ ਤੋਂ ਬਾਅਦ ਸਤਿਗੁਰੂ ਜੀ ਨੇ ਆਪ ਗੁਰਮਤਿ ਗੁਰਬਾਣੀ ਦੀ ਵਿਚਾਰ ਕਰ ਰਹੇ ਨੇ। ਸੰਗਤਾਂ ਆ ਕੇ ਨਮਸਕਾਰਾਂ ਕਰਕੇ ਬੈਠੀ ਜਾ ਰਹੀਆਂ ਨੇ ਤੇ ਇਹ ਵੀ ਆਇਆ, ਕਹਿੰਦੇ ਇਹਨੇ ਵੀ ਆ ਕੇ ਸੰਗਤ ਦੇ ਪਿੱਛੇ ਮੱਥਾ ਟੇਕਿਆ। ਇਹ ਸਾਰਿਆਂ ਤੋਂ ਪਿੱਛੇ ਬੈਠ ਗਿਆ। ਜਦੋਂ ਸਾਰਿਆਂ ਤੋਂ ਪਿੱਛੇ ਬੈਠਾ ਕਨਾ, ਹੁਣ ਵੇਖੋ ਮੇਰੇ ਗੁਰੂ ਜੀ ਅੰਤਰਜਾਮੀ ਨੇ। ਜਦੋਂ ਸਾਰਿਆਂ ਤੋਂ ਪਿੱਛੇ ਬੈਠ ਕੇ ਇਹਨੇ ਵੀ ਹੁਣ ਗੁਰਬਾਣੀ ਦਾ ਕਿਣਕਾ, ਸ਼ਬਦ ਦਾ ਕਿਣਕਾ ਇਹ ਨੀਵੀਂ ਪਾ ਕੇ ਬੈਠਾ ਸੁਣੀ ਜਾਂਦਾ ਗਾ। ਗੁਰੂ ਜੀ ਬਾਣੀ ਦੀ ਵਿਚਾਰ ਕਰੀ ਜਾਂਦੇ ਨੇ। ਕਿਹੜੀ ਬਾਣੀ ਦੀ ਵਿਚਾਰ ਚੱਲ ਰਹੀ ਆ? ਚੋਰ ਕੀ ਹਮ ਭਰੈ ਨ ਕੋਈ, ਚੋਰ ਕੀਆ ਚੰਗਾ ਕਿਉ ਹੋਈ। ਸੁਣ ਮਨ ਅੰਧੇ ਕੁੱਤੇ ਕੁੜਿਆਰ, ਬਿਨ ਬੋਲੀਐ ਬੁਝੀਐ ਸਚਿਆਰ। ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਇਹ ਬਾਣੀ ਦੀ ਵਿਚਾਰ ਕਰੀ ਜਾ ਰਹੇ ਨੇ, ਕਰੀ ਜਾ ਰਹੇ ਨੇ। ਇਹਦੇ ਮਨ ਦੇ ਵਿੱਚ ਸੱਟ ਵੱਜੀ, ਮਨਾ ਸ਼ਾਇਦ ਸਤਿਗੁਰੂ ਜੀ ਤਾਂ ਅੰਤਰਜਾਮੀ ਲੱਗਦੇ ਨੇ, ਵੀ ਜਿਹੜੇ ਕੰਮ ਤੋਂ ਆਇਆ ਤੇ ਵਿਚਾਰ ਵੀ ਉਹ ਚੱਲ ਰਹੀ ਆ ਵੀ ਭਾਈ ਜਿਹੜੇ ਵੀ ਜ਼ਿੰਦਗੀ ਵਿੱਚ ਬੇਈਮਾਨੀਆਂ, ਚੋਰੀਆਂ, ਠੱਗੀਆਂ ਕਰਦੇ ਨੇ, ਉਹਦੇ ਕੋਈ ਹਾਮਾ ਨਹੀਂ ਭਰਦਾ, ਨਾ ਗੁਰੂ ਪੀਰ। ਗੁਰ ਪੀਰ ਹਾਮਾ ਤਾਂ ਭਰੈ ਜਾ ਮੁਰਦਾਰ ਨਾ ਖਾਏ। ਉਹਨਾਂ ਦੇ ਕੋਈ ਹਾਮਾ ਨਹੀਂ ਭਰਦਾ। ਦੁਨੀਆ ਵਿੱਚ ਵੀ ਨਹੀਂ। ਵੇਖੋ, ਜਦੋਂ ਯਾਦ ਰੱਖੋ, ਸਮਾਜ ਵਿੱਚ ਵੇਖਿਆ ਤੇ ਜਿਹੜੇ ਬੰਦੇ ਕੋਈ ਬੱਚੇ ਨਸ਼ੇ ਕਰਦੇ ਨੇ, ਮਾੜੇ ਕੰਮ ਕਰਦੇ ਨੇ, ਉਹਨਾਂ ਦੇ ਵਿੱਚੋਂ ਕੋਈ ਨਹੀਂ ਤੁਰਦਾ ਨਾਲ ਉਹਨਾਂ ਦੇ। ਉਹਨਾਂ ਦੇ ਮਾਤਾ ਪਿਤਾ ਵੀ ਖੁਦ ਨਹੀਂ ਤੁਰਦੇ। ਪਤਾ ਉਹਨਾਂ ਨੂੰ ਵੀ ਲੋਕ ਕੀ ਕਹਿਣਗੇ, ਥਾਣੇ ਜਾਵਾਂਗੇ, ਕਚਹਿਰੀ ਜਾਵਾਂਗੇ, ਉੱਥੇ ਕੀ ਕਹਿਣਗੇ। ਜਿਹੜੇ ਮਾੜੇ ਬੰਦੇ ਨੇ, ਚੋਰੀਆਂ ਡਾਕੇ ਮਾਰਨ ਵਾਲੇ, ਮਾੜੇ ਕੰਮ ਕਰਨ ਵਾਲੇ, ਉਹਨਾਂ ਦੇ ਪਿੱਛੇ ਕੋਈ ਨਹੀਂ ਤੁਰਦਾ। ਉਹ ਸੋਚਦਾ ਮਨਾ ਜਿਹੜੇ ਕੰਮ ਲਈ ਤੂੰ ਆਇਆ ਛੱਡ ਦੇ। ਸਤਿਗੁਰੂ ਜੀ ਇਹਦੇ ਵਿਚਾਰ ਕਰੀ ਜਾ ਲੈਂਦੇ ਨੇ, ਗੁਰ ਪੀਰ ਹਾਮਾ ਤਾਂ ਭਰੈ। ਜਦੋਂ ਸਤਿਗੁਰੂ ਜੀ ਵਿਚਾਰ ਕਰਦੇ ਕਰਦੇ, ਚੋਰ ਕੀ ਹਾਮਾ ਭਰੈ ਨਾ ਕੋਈ। ਕਹਿੰਦੇ ਭਾਈ ਜਿਹੜਾ ਕੋਈ ਚੋਰੀ ਕਰਦਾਗਾ, ਮਾੜੇ ਕੰਮ ਕਰਦਾ, ਉਹਦੇ ਕੋਈ ਹਾਮੀ ਨਹੀਂ ਭਰਦਾ। ਨਾਲੇ ਪਾਤਸ਼ਾਹ ਜੀ ਵਿਚਾਰ ਕਰੀ ਜਾਂਦੇ ਨੇ ਤੇ ਨਾਲੇ ਉਹਦੇ ਵੱਲ ਵੇਖੀ ਜਾਂਦੇ ਨੇ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ। ਜਦੋਂ ਵੇਖੀ ਜਾਂਦੇ ਨੇ, ਕਹਿੰਦਾ ਉਹ ਨੀਵੀਂ ਪਾ ਕੇ ਬੈਠਾ ਗਾ। ਵਿਚਾਰ ਕਰਦੇ ਗਏ, ਕਰਦੇ ਗਏ। ਕਹਿੰਦੇ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਕਹਿੰਦੇ ਆਵਾਜ਼ ਮਾਰੀ। ਜਦੋਂ ਆਵਾਜ਼ ਮਾਰੀ, ਕਹਿੰਦੇ ਬਸੰਤ ਰਾਏ ਜੀ ਉੱਠ ਕੇ ਅੱਗੇ ਆ ਜਾਓ। ਬਸੰਤ ਰਾਏ ਜਦੋਂ ਆਵਾਜ਼ ਮਾਰੀ, ਸਾਰੀ ਸੰਗਤ ਪਿੱਛੇ ਵੇਖਦੀ ਆ ਵੀ ਨਾਮ ਕਿਹਦਾ ਹੋਇਆ। ਇਹਨੇ ਸਿਰ ਉੱਚਾ ਚੁੱਕਿਆ ਵੀ ਬਸੰਤ ਰਾਏ ਤਾਂ ਮੇਰਾ ਨਾਮ ਹੀ ਆ। ਇਹ ਜਾਣਦੇ ਕਿਵੇਂ ਨੇ? ਮੈਂ ਤਾਂ ਪਹਿਲੀ ਵਾਰੀ ਇਹਨਾਂ ਦੇ ਕੋਲ ਆਇਆ, ਇੱਥੇ ਸਥਾਨ ਤੇ ਮੈਂ ਜਾਣਦੇ ਹੀ ਨਹੀਂ, ਪਹਿਲੀ ਵਾਰੀ ਵੇਖਿਆ, ਮੇਰਾ ਨਾਮ ਕਿਵੇਂ ਜਾਣਦੇ ਨੇ? ਇਹ ਤਾਂ ਅੰਤਰਜਾਮੀ ਲੱਗਦੇ ਨੇ। ਦੂਸਰੀ ਵਾਰੀ ਮਾਰਿਆ, ਤੀਸਰੀ ਵਾਰੀ, ਚੌਥੀ ਵਾਰੀ ਜਦੋਂ ਆਵਾਜ਼ ਮਾਰੀ, ਹੱਥ ਮਾਰ ਕੇ ਗੁਰੂ ਹਰਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਬਸੰਤ ਰਾਏ ਜੀ ਕੀ ਗੱਲ, ਉੱਠ ਕੇ ਅੱਗੇ ਆਓ। ਕਹਿੰਦੇ ਨੀਵੀਂ ਜਿਹੀ ਪਾ ਕੇ ਹੱਥ ਜੋੜ ਕੇ ਸਤਿਗੁਰਾਂ ਦੇ ਚਰਨਾਂ ਤੇ ਟੇਕ ਲਿਆ, ਕੋਲੇ ਜਾ ਕੇ ਨਮਸਕਾਰ ਕੀਤੀ, ਬੈਠ ਗਿਆ। ਕਹਿੰਦੇ ਕਿਵੇਂ ਆਉਣਾ ਹੋਇਆ, ਕੀ ਚਾਹੁੰਦਾ? ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਜਿਹੜੀ ਭਾਵਨਾ ਲੈ ਕੇ ਆਇਆ ਦਾਅ ਲੱਗਿਆ, ਕੀ ਚਾਹੁੰਦਾ?
ਦੋਨੇ ਹੱਥ ਜੋੜ ਕੇ, ਸੱਚੇ ਪਾਤਸ਼ਾਹ ਜੀ ਮੈਨੂੰ ਬਖਸ਼ ਦਿਓ। ਕੀ ਕੰਮ ਕਰਦਾ? ਸੱਚੇ ਪਾਤਸ਼ਾਹ ਜੀ ਕੰਮ ਕੀ ਕਰਨਾ ਸੀ? ਚੋਰੀਆਂ ਕਰਨੀਆਂ, ਡਾਕੇ ਮਾਰਨੇ, ਬਸ ਇਹੀ ਕੰਮ ਕਰਦਾ ਸੀ। ਕੋਈ ਮੱਝਾਂ ਗਾਵਾਂ ਚੁਰਾ ਕੇ ਲੈ ਜਾਣੇ ਕਿਸੇ ਦੀਆਂ, ਜੋ ਮਿਲ ਜਾਣਾ ਬਸ ਲੈ ਜਾਣਾ। ਕੰਮ ਹੀ ਇਹ ਸੀ ਮਹਾਰਾਜ, ਪਤਾ ਨਹੀਂ ਕਿੰਨਿਆਂ ਨੂੰ ਕੋਈ ਮਾਰਿਆ, ਕਿੰਨਿਆਂ ਨਾਲ ਬੇਈਮਾਨੀ ਕੀਤੀ, ਕੰਮ ਹੀ ਇਹ ਕੀਤਾ ਜ਼ਿੰਦਗੀ 'ਚ, ਚੰਗਾ ਕੰਮ ਤਾਂ ਹੋਈ ਨਹੀਂ ਮਹਾਰਾਜ ਮੇਰੇ ਕੋਲੋਂ। ਸੱਚੇ ਪਾਤਸ਼ਾਹ ਜੀ ਅੱਜ ਮੈਂ ਤੁਹਾਡੇ ਚਰਨਾਂ ਦੇ ਵਿੱਚ ਪਹੁੰਚਿਆ, ਅੱਜ ਰਹਿਮਤ ਕਰ ਦਿਓ, ਅੱਜ ਕਿਰਪਾ ਕਰ ਦਿਓ, ਮੈਨੂੰ ਬਖਸ਼ ਲਓ। ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਕਹਿੰਦੇ ਬਹਿ ਜਾ। ਕਹਿੰਦੇ ਦੱਸ ਤੂੰ ਇਹ ਜਿਹੜੇ ਇਹ ਮਾੜੇ ਕੰਮ ਕਰਦਾ, ਜਿਹੜੀਆਂ ਮਾੜੀਆਂ ਆਦਤਾਂ ਨੇ ਤੇਰੀ ਚੋਰੀ ਦੀਆਂ, ਇਹ ਛੱਡਣਾ ਚਾਹੁੰਦਾ ਗਾ? ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਮਹਾਰਾਜ ਮੈਂ ਛੱਡਣਾ ਚਾਹੁੰਦਾ ਗਾ, ਕਿਰਪਾ ਕਰ ਦਿਓ ਮੇਰੇ ਤੇ। ਮੇਰਾ ਦਿਲ ਕਰਦਾ, ਮੇਰਾ ਮਨ ਕਰਦਾ ਵੀ ਅੱਜ ਤੋਂ ਬਾਅਦ ਮੈਂ ਇਹ ਕੰਮ ਨਹੀਂ ਕਰਾਂਗਾ। ਹੁਣ ਸਾਰੀ ਸੰਗਤ ਹੈਰਾਨ ਆ ਗਈ। ਬਸੰਤ ਰਾਏ ਚਰਨਾਂ ਤੇ ਢਹਿ ਪਿਆ ਮਹਾਰਾਜ ਦੇ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਬੇਨਤੀ ਕੀਤੀ, ਮਹਾਰਾਜ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਾਂਗਾ, ਮੈਨੂੰ ਬਖਸ਼ ਦਿਓ। ਸੱਚ ਜਾਣਿਓ, ਗੁਰੂ ਹਰਕ੍ਰਿਸ਼ਨ ਮਹਾਰਾਜ ਦੀ ਐਸੀ ਕਿਰਪਾ ਹੋਈ, ਉਹ ਇੱਕੋ ਵਾਰੀ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਇਆ, ਵੇਖੋ ਮੁੜ ਕੇ ਵਾਪਸ ਨਹੀਂ ਗਿਆ। ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਲੱਗਿਆ, ਮੈਨੂੰ ਆਪਣਾ ਸਿੱਖ ਬਣਾ ਲਓ। ਉਹਦਾ ਜੀਵਨ ਪਲਟ ਗਿਆ, ਉਹਦਾ ਜੀਵਨ ਬਦਲ ਗਿਆ। ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਇੱਥੇ ਵੱਡੇ ਵੱਡਿਆਂ ਦਾ ਜੀਵਨ ਬਦਲਿਆ।